ਚੱਲਦੀ ਰਹੂਗੀ, ਕਿਉਂਕਿ ਵੀਡੀਓ ਨੇ ਰੁਕਣਾ ਨਹੀਂ। 10 ਸਾਲ, ਦੋ ਪੀੜ੍ਹੀਆਂ ਬਾਅਦ ਫੈਕਟਰੀਆਂ ਬੰਦ ਹੋ ਜਾਣੀਆਂ, ਪਰ ਜਿਹੜੀ ਸਲਾਹ ਇਹ ਨਹੀਂ ਖਤਮ ਹੁੰਦੀ ਰਹੂਗੀ। ਇਹਦੇ 'ਚ ਕੀ ਹੈ ਕਿ ਜਿਹੜਾ ਕੱਚਾ ਦੁੱਧ ਹੈ, ਉਹਨੂੰ ਤੁਸੀਂ ਤਿੰਨ ਚਾਰ ਵਾਰੀ ਫੇਸ ਤੇ ਡਿਪ ਕਰੋ, ਵਾਸ਼ ਕਰ ਲਓ ਤੁਸੀਂ, ਉਸ ਤੋਂ ਬਾਅਦ ਕੱਪੜਾ ਫੇਰੋ। ਤਿੰਨ ਚਾਰ ਵਾਰੀ ਤੋਂ ਬਾਅਦ ਕੱਪੜਾ ਕਾਲਾ ਨਹੀਂ ਹੁੰਦਾ। ਫੇਸ ਦੇਖੋ ਸ਼ੀਸ਼ੇ 'ਚ ਕਿਆ ਕਮਾਲ ਨਜ਼ਰ ਆਊਗਾ ਉਸੇ ਟਾਈਮ। ਅਸਲੀ ਰੰਗ ਨਿਕਲ ਆਊਗਾ ਇੱਕ ਤਾਂ ਬਾਹਰ ਜੋ ਵੀ ਹੈਗਾ ਸਾਡਾ। ਫਿਰ ਉਹਦੇ ਉੱਤੇ ਅਸੀਂ ਦਿੱਤਾ, ਇੱਕ ਬਿਆਨ ਦਿੱਤਾ ਮੈਂ ਲੋਕਾਂ ਨੂੰ ਕਿ ਗਲੈਸਰੀਨ, ਨਿੰਬੂ ਦਾ ਰਸ ਤੇ ਉਹਦੇ ਵਿੱਚ ਗੁਲਾਬ ਜਲ, ਤਿੰਨ ਚੀਜ਼ਾਂ ਮਿਕਸ ਕਰ। ਕਈ ਵਾਰੀ ਇਹ ਹੋਇਆ ਕਿ ਕਿਸੇ ਕਿਸੇ ਮੇਰੀ ਭੈਣ ਨੂੰ ਜਾਂ ਭਰਾ ਨੂੰ ਉਹ ਸੂਟ ਨਹੀਂ ਕੀਤਾ। ਉਹ ਮੇਰਾ ਖਿਆਲ ਆ ਵੀ ਇੱਕ ਜਾਂ ਦੋ ਹੋਣਗੇ ਜਿਨ੍ਹਾਂ ਦੀ ਸਕਿਨ ਨਾਲ ਉਹ ਫਰੈਂਡਲੀ ਨਹੀਂ। ਅਸੀਂ ਕਿਹਾ ਵੀ ਇਹਦੇ ਵਿੱਚੋਂ ਗਲੈਸਰੀਨ ਹਟਾ ਦਿਓ, ਕਿਉਂਕਿ ਉਹ ਗਰਮ ਹੁੰਦੀ, ਉਹਨੂੰ ਬਿਨਾਂ ਗਲੈਸਰੀਨ ਤੋਂ ਸੂਟ ਕਰ ਗਿਆ। ਜਿਹੜੇ ਤਿੰਨ ਚੀਜ਼ਾਂ ਦਾ ਮਿਸ਼ਰਣ ਹੈ, ਗਲੈਸਰੀਨ, ਗੁਲਾਬ ਜਲ ਤੇ ਨਿੰਬੂ ਦਾ ਰਸ, ਅਸੀਂ ਕਹਿੰਦੇ ਵੀ ਉਸ ਤੋਂ ਬਾਅਦ ਇਹਨੂੰ ਡਿਪ ਕਰ ਦਿਓ, ਡਿਪ ਕਰਕੇ ਛੱਡ ਦਿਓ ਚਿਹਰੇ ਦੇ ਉੱਪਰ। ਓਕੇ। ਛੱਡ ਦਿਓ, ਜਦੋਂ ਸੁੱਕ ਗਿਆ, ਠੰਡੇ ਪਾਣੀ ਨਾਲ ਚਿਹਰਾ ਧੋ ਕੇ ਇੱਕ ਵਾਰੀ ਦੇਖੋ ਐ ਸ਼ੀਸ਼ੇ 'ਚ ਚਿਹਰਾ।
ਇਹ ਜੇ ਇੱਕ ਵਾਰੀ ਵੇਖ ਲਿਆ, ਫਿਰ ਬਾਰ-ਬਾਰ ਵੇਖਣਾ ਪੈਣਾ।
ਮੈਂ ਕਹਿੰਦਾ ਜੀ, ਵਾਰ-ਵਾਰ ਤੁਹਾਡੇ ਦਿਲੋਂ ਜਦੇ ਨਿਕਲਣਾ, thank you Goyal.